career guidance ਪ੍ਰਤੀਯੋਗਤਾ ਖੋਜ ਮੁਕਾਬਲੇ, ਜੋ ਕਿ ਪਾਸੋਂ ਵਨ ਦੇ ਵਿੱਚ ਹੋ ਰਹੇ ਨੇ। ਇਸ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚੇ ਭਾਗ ਲੈ ਰਹੇ ਨੇ। ਇਸ ਤਰਫ ਗਾਇਨ, ਕਵਿਤਾ ਦੇ ਮੁਕਾਬਲੇ ਹੋ ਰਹੇ ਨੇ।
ਬੱਚੇ, ਨੈਕਸਟ।
ਇਸ ਤੋਂ ਅਗਲੇ
ਮੁਸਕਾਨ, ਸਰਕਾਰੀ ਹਾਈ ਸਕੂਲ ਤੁੰਗਾ, ਪਲੀਜ਼ ਸਟੇਜ ਤੇ ਆ ਜਾਓ।
ਮੁਸਕਾਨ ਬੱਚੇ ਦੀ ਵਾਰੀ ਆ ਰਹੀ ਹੈ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮੁਸਕਾਨ ਹੈ। ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਹਾਈ ਸਕੂਲ ਤੁੰਗਾ ਵਿੱਚ ਦਸਵੀਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਾਂਗੀ, ਜਿਸ ਦਾ ਟੌਪਿਕ ਹੈ ਵਾਰਿਸ। ਤੁਸੀਂ ਵਾਰਿਸ ਹੋ ਉਹਨਾਂ ਵੀਰਾਂ ਦੇ ਜੋ ਹਿੰਮਤੀ ਤੇ ਦਲੇਰ ਸੀ। ਤੁਸੀਂ ਵਾਰਿਸ ਹੋ ਉਹਨਾਂ ਵੀਰਾਂ ਦੇ ਜੋ ਹਿੰਮਤੀ ਤੇ ਦਲੇਰ ਸੀ, ਜਿਨ੍ਹਾਂ ਆਪਣੀ ਹਿੰਮਤ ਦੇ ਸਦਕਾ ਕੀਤਾ ਦੂਰ ਹਨੇਰ ਸੀ, ਕੀਤਾ ਦੂਰ ਹਨੇਰ ਸੀ। ਯਾਦ ਕਰੋ ਉਹ ਜ਼ਮਾਨਾ, ਯਾਦ ਕਰੋ ਉਹ ਜ਼ਮਾਨਾ
ਇਸੇ ਤਰ੍ਹਾਂ ਦੂਸਰੇ ਕਮਰੇ ਦੇ ਵਿੱਚ ਮੁਕਾਬਲੇ ਚੱਲ ਰਹੇ ਹਨ ਚਿੱਤਰਕਲਾ, ਪੇਂਟਿੰਗ ਤੇ ਕਲੇ ਮਾਡਲਿੰਗ ਦੇ। ਇਹ ਦੇਖੋ ਜੀ, ਬੱਚੇ ਪੇਂਟਿੰਗ ਬਣਾ ਰਹੇ ਨੇ। ਇਹ ਦੇਖੋ, ਇੱਕ ਬੱਚਾ ਦੇਖੋ ਕਲੇ ਮਾਡਲਿੰਗ ਕਰ ਰਿਹਾ ਹੈ। ਦੇਖੋ, ਇੱਧਰ ਬੱਚੇ ਕਲੇ ਮਾਡਲਿੰਗ ਕਰ ਰਹੇ ਨੇ। ਇਹ ਇਹ ਬੱਚੇ ਪੇਂਟਿੰਗ ਕਰ ਰਹੇ ਨੇ। ਇਹ ਦੇਖੋ, ਇਸ ਬੱਚੇ ਨੇ ਗਣੇਸ਼ ਜੀ ਦੀ ਮਾਡਲ ਬਣਾ ਰਿਹਾ ਹੈ ਕਲੇ ਮਾਡਲਿੰਗ ਦੇ ਵਿੱਚ। ਇਹ ਬੱਚਾ ਦੇਖੋ ਪੇਂਟਿੰਗ ਕਰ ਰਿਹਾ ਹੈ। ਇਸ ਤਰ੍ਹਾਂ ਕਰਕੇ ਇਹ ਕੰਪੀਟੀਸ਼ਨ ਕਰਵਾਏ ਜਾ ਰਹੇ। ਤੇ ਦੂਸਰੇ ਕਮਰੇ ਦੇ ਵਿੱਚ ਨਾਟਕ ਚੱਲ ਰਹੇ ਨੇ। ਇਹ ਦੇਖੋ, ਜੱਜ ਸਾਹਿਬਾਨ ਬੈਠੇ ਨੇ ਜੀ ਤੇ ਬੱਚੇ ਤਿਆਰੀ ਕਰ ਰਹੇ ਨੇ ਆਪਣੇ ਨਾਟਕ ਦੀ। ਇਹ ਦੇਖੋ, ਬੱਚੇ ਲੱਗੇ ਹੋਏ ਨੇ ਆਪਣੇ ਨਾਟਕ ਦੀ ਤਿਆਰੀ ਕਰਨ। ਉਹਨਾਂ ਦੇ ਟੀਚਰ ਉਹਨਾਂ ਨੂੰ ਗਾਈਡ ਕਰ ਰਹੇ ਹੈ ਕਿ ਕਿਸ ਤਰ੍ਹਾਂ ਤੁਸੀਂ ਨਾਟਕ ਪ੍ਰਸਤੁਤ ਕਰਨਾ ਹੈ। ਇਹ ਸਨ ਜੀ ਮੁਕਾਬਲੇ ਪਾਸੋਂ ਵਨ ਬਲਾਕ ਦੇ ਗਾਈਡੈਂਸ ਅਤੇ ਕਾਉਂਸਲਿੰਗ ਦੇ ਤਹਿਤ।